ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਅੱਜ ਆਪਾਂ ਬਣਾਵਾਂਗੇ ਕਾਲੇ ਛੋਲਿਆਂ ਦੀ ਸਬਜ਼ੀ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਠੀਕ ਆ ਜੀ। ਇਹਦੇ ਲਈ ਆਪਾਂ ਕੀਤਾ ਗੈਸ ਔਨ, ਗੈਸ ਤੇ ਧਰਤਾ ਆਪਾਂ ਕੁੱਕਰ, ਤੇ ਇੱਧਰ ਆਪਣੇ ਕੋਲੇ ਨੇ ਕਾਲੇ ਛੋਲੇ, ਜਿਹਨੂੰ ਆਪਾਂ ਪੰਜ ਛੇ ਘੰਟਿਆਂ ਲਈ ਚੰਗੀ ਤਰ੍ਹਾਂ ਭਿਉਂ ਕੇ ਰੱਖੇ ਸੀ, ਤੇ ਹੁਣ ਉਹ ਚੰਗੀ ਤਰ੍ਹਾਂ ਫੁੱਲ ਗਏ ਨੇ। ਇਹਨੂੰ ਪਾਵਾਂਗੇ ਆਪਾਂ ਕੁੱਕਰ ਦੇ ਵਿੱਚ। ਬਹੁਤ ਵਧੀਆ ਸਬਜ਼ੀ ਬਣ ਕੇ ਆਪਾਂ ਕਰਾਂਗੇ ਤਿਆਰ। ਠੀਕ ਹੈ ਜੀ। ਹੁਣ ਸਾਰੇ ਛੋਲੇ ਆਪਾਂ ਕੁੱਕਰ ਦੇ ਵਿੱਚ ਕੱਢ ਲਾਂਗੇ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਜੀ। ਇਹਦੇ ਨਾਲ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ ਪਾਣੀ। ਪਾਣੀ ਆਪਾਂ ਉਨਾ ਹੀ ਐਡ ਕਰਾਂਗੇ ਜਿੰਨਾ ਕਿ ਆਪਣੇ ਛੋਲੇ ਵਿੱਚ ਡੁੱਬ ਜਾਣ। ਥੋੜਾ ਜਿਹਾ ਆਪਾਂ ਹੋਰ ਐਡ ਕਰਾਂਗੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਤੇ ਅੱਧੇ ਕੁ ਚਮਚੇ ਤੋਂ ਘੱਟ ਪਾਵਾਂਗੇ ਹਲਦੀ। ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਕੜਛੀ ਦੀ ਮਦਦ ਨਾਲ ਹਿਲਾ ਲਾਂਗੇ ਤਾਂ ਕਿ ਸਾਰਾ ਸਮਾਨ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਏ। ਤੇ ਹੁਣ ਕਰਾਂਗੇ ਆਪਾਂ ਕੁੱਕਰ ਨੂੰ ਬੰਦ ਤੇ ਇਹਦੀਆਂ ਵਜਾਵਾਂਗੇ ਆਪਾਂ ਪੰਜ ਛੇ ਵਿਸਲਾਂ। ਠੀਕ ਹੈ ਜੀ। ਪੰਜ ਛੇ ਵਿਸਲਾਂ ਆਉਣ ਤੱਕ ਆਪਾਂ ਕਰਦੇ ਉਧਰ ਤੜਕੇ ਦੀ ਤਿਆਰੀ। ਇੱਧਰ ਆਪਾਂ ਲਏ ਨੇ ਪੰਜ ਪਿਆਜ਼, ਦੋ ਟਮਾਟਰ, ਦੋ ਹਰੀਆਂ ਮਿਰਚਾਂ ਤੇ ਅਦਰਕ ਲਸਣ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਛੋਟੇ ਟੁਕੜਿਆਂ 'ਚ ਕੱਟ ਲਾਂਗੇ। ਤੇ ਇੱਧਰ ਆਪਣੀਆਂ ਛੋਲਿਆਂ ਨੂੰ ਵਿਸਲਾਂ ਆ ਰਹੀਆਂ ਨੇ। ਤੇ ਹੁਣ ਆਪਾਂ ਇੱਧਰ ਤੜਕੇ ਨੂੰ ਕੱਟਦੇ ਹਾਂ। ਠੀਕ ਹੈ ਜੀ। ਲਓ ਜੀ, ਤੜਕੇ ਦਾ ਆਪਾਂ ਸਾਰਾ ਸਮਾਨ ਕੱਟ ਲਿਆ ਏ, ਟਮਾਟਰ, ਅਦਰਕ, ਲਸਣ, ਹਰੀ ਮਿਰਚ ਤੇ ਪਿਆਜ਼। ਇਹਨੂੰ ਆਪਾਂ ਸਾਰੇ ਮਸਾਲੇ ਨੂੰ ਕੁੱਕਰ ਦੇ ਵਿੱਚ ਹੀ ਤਿਆਰ ਕਰਾਂਗੇ। ਲਓ ਜੀ, ਛੋਲੇ ਆਪਣੇ ਛੇ ਵਿਸਲ ਆ ਚੁੱਕੀਆਂ ਨੇ। ਆਪਾਂ ਚੈੱਕ ਕਰਦੇ ਹਾਂ ਕਿ ਕਿੰਨੇ ਕੁ ਬਣ ਚੁੱਕੇ ਨੇ। ਛੋਲੇ ਆਪਣੇ ਤਿਆਰ ਹੀ ਨੇ, ਫਿਰ ਵੀ ਆਪਾਂ ਚੈੱਕ ਕਰਦੇ ਹਾਂ। ਛੋਲੇ ਬਹੁਤ ਜ਼ਿਆਦਾ ਗਰਮ ਨੇ ਜੀ, ਇਸ ਕਰਕੇ ਆਪਾਂ ਆਰਾਮਦਾਈ ਨਾਲ ਚੈੱਕ ਕੀਤੇ ਨੇ। ਹੁਣ ਆਪਾਂ ਇਹਨੂੰ ਕਰ ਦਾਂਗੇ ਇੱਕ ਅਲੱਗ ਭਾਂਡੇ 'ਚ ਤੇ ਉਸੇ ਕੁੱਕਰ 'ਚ ਪਾਵਾਂਗੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਤੇਜ ਪੱਤਾ, ਦੋ ਪਾਵਾਂਗੇ ਆਪਾਂ ਇਹਦੇ ਵਿੱਚ ਇਲਾਇਚੀਆਂ ਤੇ ਨਾਲ ਹੀ ਪਾਵਾਂਗੇ ਆਪਾਂ ਜੀਰਾ ਇੱਕ ਚਮਚ, ਇੱਕ ਚਮਚੀ ਪਾਵਾਂਗੇ ਆਪਾਂ ਸੁੱਕਾ ਧਨੀਆ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ। ਕਾਲੀ ਮਿਰਚ ਤਾਂ ਤੁਸੀਂ ਜ਼ਰੂਰ ਹੀ ਪਾਇਆ ਕਰੋ ਸਬਜ਼ੀ 'ਚ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਦਾਲਚੀਨੀ, ਜਿਹਨੂੰ ਆਪਾਂ ਕੁੱਟ ਕੇ ਰੱਖਿਆ ਹੋਇਆ ਸੀ। ਬਸ ਸਵਾਦ ਅਨੁਸਾਰ ਥੋੜੀ ਜਿਹੀ ਪਾਣੀ ਹੈ। ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣੀ। ਤੇ ਥੋੜਾ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਜੀ, ਬੱਚੇ ਉਂਗਲੀਆਂ ਚੱਟਦੇ ਹੀ ਰਹਿ ਜਾਣਗੇ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾਇਓ ਜ਼ਰੂਰ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਪਿਆਜ਼। ਸਾਰੇ ਪਿਆਜ਼ ਆਪਾਂ ਇਹਦੇ ਵਿੱਚ ਪਾ ਕੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅਦਰਕ ਲਸਣ ਜਿਹੜਾ ਆਪਾਂ ਕੱਟਿਆ ਹੋਇਆ, ਤੇ ਨਾਲ ਹੀ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ। ਇਹਨੂੰ ਇਕੱਠੇ ਨੂੰ ਆਪਾਂ ਇੱਕ ਮਿੰਟ ਲਈ ਭੁੰਨਣਾ, ਜ਼ਿਆਦਾ ਟਾਈਮ ਨਹੀਂ ਭੁੰਨਾਂਗੇ ਆਪਾਂ, ਕਿਉਂਕਿ ਆਪਾਂ ਸਾਰਾ ਮਸਾਲਾ ਵਿਸਲਾ ਰਾਹੀਂ ਤਿਆਰ ਕਰਨਾ। ਠੀਕ ਹੈ ਜੀ। ਇਹਦੇ ਵਿੱਚ ਆਪਣੇ ਸਮੇਂ ਦੀ ਵੀ ਬਚਤ ਹੁੰਦੀ ਹੈ। ਬਸ ਇੱਕ ਮਿੰਟ ਲਈ ਆਪਾਂ ਬਸ ਇਹਨੂੰ ਪਿਆਜ਼ਾਂ ਨੂੰ ਭੁੰਨਣਾ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਟਮਾਟਰ ਦੇ ਨਾਲ ਹੀ ਪਾ ਦਾਂਗੇ ਆਪਾਂ ਮਸਾਲੇ, ਨਮਕ, ਹਲਦੀ ਸਭ ਕੁਝ ਇਕੱਠਾ ਹੀ ਪਾ ਦਾਂਗੇ। ਫਿਰ ਤੁਹਾਨੂੰ ਦੱਸਦੀ ਆਪਾਂ ਕੀ ਕਰਨਾ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇੱਕ ਚਮਚਾ ਨਮਕ ਦਾ। ਆਪਾਂ ਨਮਕ ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਉਬਾਲਦੇ ਵਕਤ ਵੀ ਆਪਾਂ ਛੋਲਿਆਂ 'ਚ ਅੱਧਾ ਚਮਚਾ ਨਮਕ ਦਾ ਪਾਇਆ ਸੀ।
ਅੱਧਾ ਕੁ ਚਮਚਾ ਪਾਵਾਂਗੇ ਆਪਾਂ ਦੇਗੀ ਮਿਰਚ, ਇਹਦੇ ਨਾਲ
ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਕਲਰ ਸਬਜ਼ੀ ਦਾ ਬਹੁਤ ਵਧੀਆ ਬਣ ਕੇ ਆਊਗਾ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਤੇ ਹੁਣ ਪਾਵਾਂਗੇ ਆਪਾਂ ਇੱਕ ਚਮਚਾ ਹਲਦੀ ਦਾ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ ਦਾ। ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਹਿਲਾ। ਇੱਕ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਾਂਗੇ, ਸਿਰਫ ਇੱਕ ਮਿੰਟ ਲਈ, ਜ਼ਿਆਦਾ ਟਾਈਮ ਨਹੀਂ ਲੈਣਾ ਆਪਾਂ, ਤਾਂ ਕਿ ਆਪਣੀ ਹਲਦੀ ਚੰਗੀ ਤਰ੍ਹਾਂ ਭੁੰਨੀ ਜਾਵੇ। ਠੀਕ ਹੈ ਜੀ। ਲਓ ਜੀ, ਮਸਾਲਾ ਆਪਾਂ ਇੱਕ ਮਿੰਟ ਲਈ ਭੁੰਨ ਲਿਆ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਇਹਦੀਆਂ ਵਜਾਵਾਂਗੇ ਆਪਾਂ ਚਾਰ ਪੰਜ ਵਿਸਲਾਂ। ਠੀਕ ਹੈ ਜੀ, ਤੁਸੀਂ ਪੰਜ ਵਿਸਲਾਂ ਮਰਵਾ ਲਿਓ ਪੂਰੀਆਂ। ਉਸ ਤੋਂ ਬਾਅਦ ਕੁੱਕਰ ਢੱਕਣ ਬਿਲਕੁਲ ਵਿਸਲ ਕੱਢਣ ਤੇ ਹੀ, ਜਦੋਂ ਆਪਣੀ ਸਾਰੀ ਵਿਸਲ ਪੂਰੀ ਹੋ ਗਈ, ਉਦੋਂ ਹੀ ਤੁਸੀਂ ਕੁੱਕਰ ਦਾ ਢੱਕਣ ਖੋਲ੍ਹਣਾ, ਤਾਂ ਕਿ ਸਬਜ਼ੀ ਤੇ ਤਰਕਾਰੀ ਬਹੁਤ ਵਧੀਆ ਬਣ ਕੇ ਬਾਹਰ ਆਵੇ। ਲਓ ਜੀ, ਮਸਾਲੇ ਨੂੰ ਆਪਣੀਆਂ ਛੇ ਵਿਸਲਾਂ ਬਣ ਗਈਆਂ ਤੇ ਵਿਸਲ ਜਮਾਂ ਪੂਰੀ ਹੋਣ ਤੇ ਆਪਾਂ ਕੁੱਕਰ ਖੋਲ੍ਹਿਆ ਏ। ਦੇਖੋ ਤੁਸੀਂ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ। ਇਸੇ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਤਿਆਰ ਕਰੋ। ਇਹਦੇ ਨਾਲ ਆਪਣੀ ਥੋੜ੍ਹੀ ਜਿਹੀ ਸਮੇਂ ਦੀ ਬੱਚਤ ਹੁੰਦੀ ਹੈ ਤੇ ਪੁੱਠੀ ਕੜਛੀ ਨਾਲ ਚੰਗੀ ਤਰ੍ਹਾਂ ਆਪਾਂ ਸਾਰਾ ਮਸਾਲੇ ਨੂੰ ਚੰਗੀ ਤਰ੍ਹਾਂ ਨੀਚੇ ਨੂੰ ਕਰਕੇ ਫੇਹ ਦਾਂਗੇ। ਠੀਕ ਹੈ ਜੀ, ਤਾਂ ਕਿ ਸਾਰਾ ਮਸਾਲਾ ਇੱਕਸਾਰ ਹੋ ਜੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜੀ, ਨਾਲੇ ਛੇਤੀ ਬਣ ਜਾਂਦਾ ਮਸਾਲਾ ਆਪਣਾ, ਜ਼ਿਆਦਾ ਟਾਈਮ ਆਪਣਾ ਭੁੰਨਣ ਲਈ ਖੜ੍ਹਨਾ ਨਹੀਂ ਪੈਂਦਾ। ਲਓ ਜੀ, ਹੁਣ ਇੱਕ ਮਿੰਟ ਲਈ ਆਪਾਂ ਉਹਨੂੰ ਢੱਕਣ ਰੱਖਿਆ ਸੀ ਤੇ ਆਹ ਦੇਖੋ ਤੁਸੀਂ ਕਿੰਨਾ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੇ ਛੋਲੇ ਉਬਾਲੇ ਹੋਏ ਸੀ ਜਿਹੜੇ, ਆ ਸਾਰਾ ਪਾਣੀ ਸਣੇ ਆਪਾਂ ਹੀ ਕਾਲੇ ਛੋਲੇ ਪਾ ਦਾਂਗੇ। ਆਪਾਂ ਹੋਰ ਪਾਣੀ ਇਹਦੇ ਵਿੱਚ ਬਿਲਕੁਲ ਐਡ ਨਹੀਂ ਕਰਾਂਗੇ, ਜਿਹੜਾ ਛੋਲੇ ਉਬਾਲੇ ਸੀ ਉਹੀ ਪਾਣੀ ਆਪਾਂ ਤਰੀ ਬਣਾਵਾਂਗੇ ਉਸੇ ਪਾਣੀ ਦੀ। ਠੀਕ ਹੈ ਜੀ। ਲਓ ਜੀ, ਉਹਨਾਂ ਨੂੰ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਬਸ ਹੁਣ ਸਿਰਫ ਆਪਾਂ ਇਹ 'ਚ ਤਿੰਨ ਵਿਸਲਾਂ ਹੀ ਵਜਾਉਣੀਆਂ, ਕਿਉਂਕਿ ਛੋਲੇ ਆਪਣੇ ਪਹਿਲਾਂ ਹੀ ਬਣ ਕੇ ਤਿਆਰ ਸੀ, ਸਿਰਫ ਆਪਾਂ ਤਰੀ 'ਚ ਮਿਕਸ ਕਰਨੇ ਆ। ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਕੁੱਕਰ ਨੂੰ ਬੰਦ। ਲਓ ਜੀ, ਹੁਣ ਆਪਾਂ ਵਜਾਵਾਂਗੇ ਤਿੰਨ ਵਿਸਲਾਂ, ਚੌਥੀ ਨੂੰ ਭਾਫ ਦੇ ਵਿੱਚ ਹੀ ਰੱਖਾਂਗੇ। ਲਓ ਜੀ, ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਸਬਜ਼ੀ ਦਾ, ਟੇਸਟ ਵੀ ਉਨਾ ਹੀ ਵਧੀਆ ਹੋਊਗਾ ਜੀ, ਜਿੰਨੀ ਦੇਖਣ ਨੂੰ ਸੋਹਣੀ ਲੱਗ ਰਹੀ ਹੈ ਆਪਣੀ ਸਬਜ਼ੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ, ਜਿਹਨੂੰ ਆਪਾਂ ਧੋ ਕੇ ਪਹਿਲਾਂ ਸਾਈਡ ਤੇ ਕੱਟਿਆ ਹੋਇਆ ਸੀ, ਤੇ ਨਾਲ ਹੀ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਕਸਤੂਰੀ ਮੇਥੀ। ਮੇਥੀ ਦਾ ਟੇਸਟ ਬਹੁਤ ਵਧੀਆ ਆਉਂਦਾ ਜੀ, ਤੁਸੀਂ ਜ਼ਰੂਰ ਪਾਇਆ ਕਰੋ। ਠੀਕ ਹੈ ਜੀ।
ਲਓ ਜੀ, ਚੰਗੀ ਤਰ੍ਹਾਂ ਆਪਾਂ ਮਸਲ ਲਿਆ ਇਹਨੂੰ। ਹੁਣ ਪਾਤਾ ਆਪਾਂ ਕਸਤੂਰੀ ਮੇਥੀ। ਹੁਣ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ। ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ, ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕ ਚੁੰਡੀ ਤੱਕ ਹੀ ਚਾਟ ਦਾ ਮਸਾਲਾ ਪਾਉਣਾ, ਨਹੀਂ ਤਾਂ ਜ਼ਿਆਦਾ ਖਟਾਸ ਜੀ ਪੈਦਾ ਹੋ ਜਾਊਗੀ। ਸਵਾਦ ਅਨੁਸਾਰ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲਤਾ। ਹੁਣ ਇਹਨੂੰ ਕਰਾਂਗੇ ਆਪਾਂ ਢੱਕਣ ਨੂੰ ਬੰਦ। ਲਓ ਜੀ, ਦੇਖੋ ਤੁਸੀਂ ਕਿੰਨੀ ਵਧੀਆ ਆਪਣੀ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਬਹੁਤ ਵਧੀਆ। ਪੂਰੀਆਂ ਨਾਲ ਖਾਓ, ਰੋਟੀ ਨਾਲ ਖਾਓ, ਚੌਲ ਨਾਲ ਖਾਓ, ਜਿਹਦੇ ਨਾਲ ਤੁਹਾਡਾ ਮਨ ਉਹਦੇ ਨਾਲ ਖਾਓ। ਸਬਜ਼ੀ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਬਣਾਈ ਗਈ ਹੈ ਤੇ ਟੇਸਟੀ ਵੀ ਬਹੁਤ ਹੈ ਜੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ।